ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧਾਰੀਵਾਲ ਕਲੇਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਘਰ ਦੇ ਪਸ਼ੂ ਜਿਹੜੇ ਰੱਖੇ ਆ ਵੀਰ ਜੀ ਹੁਣਾਂ ਦੇ, ਤੇ ਸਾਰੇ ਚੰਗੇ ਰਿਕਾਰਡ ਵਾਲੇ ਆ। ਆਹ ਕੁਛ ਮੱਝਾਂ ਵਾ ਇੱਧਰ ਵੇਚਣ ਵਾਸਤੇ, ਦੇ ਵਿੱਚ ਇੱਕ ਮੱਝ ਹੀ ਆ ਤੇ ਇੱਕ ਗਾਂ ਹੀ ਆ। ਗਾਂ ਬਾਹਰ ਬੰਨੀ ਆ। ਇੱਕ ਜਿਸ ਤਰ੍ਹਾਂ ਲਾ ਲਓ ਵੀ ਮਿੰਨੀ ਫਾਰਮ ਲਾ ਲਓ ਜਿਸ ਤਰ੍ਹਾਂ ਵੀਰ ਜੀ ਹੁਣਾਂ ਦਾ, ਉਧਰ ਆ ਗਾਵਾਂ ਵਿੱਚ, ਉਹ ਦੇਖ ਸਕਦੇ ਚੰਗੀਆਂ ਜਰਸੀਆਂ HF ਗਾਵਾਂ ਰੱਖੀਆਂ ਵਾ। ਇੱਕ ਗਾਂ ਤੁਹਾਨੂੰ ਉਹਨਾਂ 'ਚ ਵਿਖਾਉਣੀ ਆ ਤੇ ਇੱਕ ਮੱਝ ਤੁਹਾਨੂੰ ਵਿਖਾਉਣੀ ਆ। ਪਹਿਲਾਂ ਤੁਹਾਨੂੰ ਮੱਝ ਦਿਖਾ ਦਾਂਗੇ, ਫਿਰ ਤੁਹਾਨੂੰ ਗਾਂ ਦਿਖਾ ਦਾਂਗੇ। ਤੇ ਬਾਕੀ ਇਹ ਆ ਵੀ ਆਪਣੀਆਂ ਇੱਥੇ ਆ ਕੇ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਕਰਾ ਲਓ, ਪਾਸ ਕਰਾ ਲਓ, ਪਰ ਜੋ ਵੀ ਆ ਇੱਥੋਂ ਹੀ ਵੇਚ ਚਾਖ ਕੇ ਖੜੋ। ਆਹ ਦੇਖ ਸਕਦੇ ਆ, ਕੱਟੀਆਂ ਵੀ ਚੰਗੀਆਂ ਦੇ ਤਿਆਰ ਕਰਨ, ਸਾਰੀਆਂ ਘਰ ਦੀਆਂ ਕੱਟੀਆਂ ਤਿਆਰ ਕਰਨ ਦੇ ਆ ਤੇ ਸੋਹਣੀਆਂ ਝੋਟੀਆਂ ਵਾ ਜਿਹੜੀਆਂ ਸਾਰੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਬੂਟਾ ਸਿੰਘ, ਪਿੰਡ ਧਾਰੀਵਾਲ ਕਲੇਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤੇ ਆਪਣਾ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9855811649।
ਠੀਕ ਹੈ। ਘਰ ਦੇ ਜਾਨਵਰ ਫਿਰ ਆਪਣੇ ਸਾਰੇ?
ਹਾਂਜੀ, ਘਰ ਦੇ ਜਾਨਵਰ ਜੀ।
ਚੰਗੀ ਰੀਝ ਨਾਲ ਫਿਰ ਪਾਲੀਆਂ ਨਾ ਤੁਹਾਡੇ। ਇਹਦੇ ਤੁਹਾਡੇ ਤੋਂ ਵੀ ਉੱਚੀਆਂ ਸੀ ਆ ਮੱਝਾਂ ਤੇ। ਠੀਕ ਹੈ। ਤੇ ਇਹ ਕਿਉਂ ਵੇਚ ਦੇਣੀ ਮੱਝ ਤੇ ਗਾਂ?
ਇਹ ਕੋਈ ਲੋੜ ਕਰਕੇ ਵੇਚ ਦੇਣੀ ਆ। ਕੋਈ ਝੋਟੀਆਂ ਮਗਰ ਤਿਆਰ ਹੈ ਤੇ ਤਾਂ ਕਰਕੇ ਇੱਕ ਮੱਝ ਤੇ ਇੱਕ ਵਹਿੜ ਹੈ, ਉਹ ਵੇਚਣੀ।
ਅੱਛਾ, ਇੱਕ ਮੱਝ ਤੇ ਇੱਕ ਗਾਂ ਵੇਚਣੀ। ਤੇ ਉਸ ਤਰ੍ਹਾਂ ਇਹ ਆ ਵੀ ਚਲੋ ਥੋੜੀ ਜ਼ਰੂਰਤ ਹੋਣ ਕਰਕੇ ਇਹਦੇ ਵੇਚ ਦੇਣੀ।
ਤਾਂ ਕਰਕੇ।
ਕਈ ਮਜਬੂਰੀਆਂ ਹੁੰਦੀਆਂ ਘਰਾਂ 'ਚ, ਕਈ ਚੀਜ਼ਾਂ ਹੁੰਦੀਆਂ ਵਾ। ਤੇ ਬਾਕੀ ਇਹ ਆ ਵੀ ਚਲੋ ਜੇ ਆਪਾਂ ਸਾਂਭੀਆਂ ਵਾ ਤੇ ਜੇ ਲੋੜ ਪਈ ਆ ਤੇ ਵੇਚ ਕੇ ਤੇ
ਵਿੱਚੋਂ ਵਿੱਚ ਵੇਚ ਦਈਦੀਆਂ ਇੱਕ ਦੋ ਸਾਲ ਬਾਅਦ।
ਸਾਲ ਬਾਅਦ ਇੱਕ ਦੋ ਝੋਟੀਆਂ ਰਲਦੀਆਂ ਜਾਂਦੀਆਂ ਹਨਾ, ਜਿਸ ਤਰ੍ਹਾਂ ਹੁਣ ਚਾਰ ਝੋਟੀਆਂ ਉਧਰ ਬੱਝੀਆਂ ਵਾ।
ਨਾਲ ਝੋਟੀਆਂ ਰਲਦੀਆਂ ਜਾਂਦੀਆਂ।
ਹਾਂਜੀ। ਤੇ ਇੱਕ ਵੀ ਆ ਪਹਿਲਣ ਜਾਪਦਾ ਘਰ ਦੀ ਸੂਈ ਪਰਲੇ ਪਾਸੇ ਵਾਲੀ ਵੀ ਹਨਾ। ਠੀਕ ਆ।
ਸਾਰੇ ਘਰ ਦਾ ਹੀ ਮਾਲ ਹੈ।
ਸਾਰਾ ਮਾਲ ਘਰ ਦਾ ਹੀ ਆ। ਤੇ ਆਹ ਮੱਝ ਵੇਚਣੀ ਆ?
ਆਹ ਮੱਝ ਵੇਚਣੀ ਆ ਜੀ।
ਠੀਕ ਆ। ਕਿੰਨੇ ਕੁ ਤਰ੍ਹਾਂ ਦੁੱਧ ਵਾਲੀ ਆ ਮੱਝ ਇਹ?
ਇਹ ਵੀਰ ਜੀ 19 ਲੀਟਰ ਤੱਕ ਚੋਇਆ ਜੀ ਦੁੱਧ।
ਅੱਛਾ।
ਹਾਂਜੀ।
19 ਲੀਟਰ ਤੁਸੀਂ ਹੱਥੀਂ ਚੋਇਆ ਵਾ।
ਹਾਂਜੀ।
ਤੇ ਐਰਕੀ ਸੂਆ ਕਿੰਨਵਾਂ ਸੂਣਾ ਇਹਨੇ?
ਤੀਜੇ ਸੂਏ ਸੂਣਾ ਜੀ।
ਤੀਸਰਾ ਸੂਆ ਸੂਣਾ। ਠੀਕ ਹੈ, ਇੱਕ ਵਾਰੀ ਲਾਗੇ ਖਲੋ ਕੇ ਦਿਖਾ ਦਿਓ, ਕੱਦ ਕਾਠ ਦਾ ਜਿਹੜਾ ਪਤਾ ਲੱਗ ਜਾਂਦਾ। ਇੱਥੇ ਕੁ ਖਲੋ ਕੇ ਦਿਖਾ ਦਿਓ ਪਿੱਛੇ ਜੀ। ਆਹ ਦੇਖ ਸਕਦੇ ਜੇ, ਵੀਰ ਦੇ ਬਰਾਬਰ ਹੀ ਜਿਹੜਾ ਆਉਂਦੀ ਆ ਪੂਰੀ। ਤੇ ਬਾਕੀ ਜਿਹੜੀ
ਸੁਲਤਾਨ ਖਾਨ ਦੇ, ਸੁਲਤਾਨ ਮਾਲੀ ਉਹਦੀ ਧੀ ਆ ਤੇ ਗਾਂ ਲੱਗਾ।
ਇਹ ਆਪ ਸੁਲਤਾਨ ਦੀ ਧੀ ਆ?
ਹਾਂਜੀ ਹਾਂਜੀ, ਤੇ ਵੀਰਾਵਲੀ ਦਾ ਲੱਗਾ ਇਹਨੂੰ।
ਅੱਛਾ, ਵੀਰਾਵਲੀ ਦਾ ਟੀਕਾ ਗਾੜੀ ਲੱਗਾ ਵਾ ਹਨਾ। ਟੀਕੇ ਸਾਰੇ ਚੰਗੇ ਹੀ ਭਰਾਉਂਦੇ। ਅੱਗੇ ਵੀ ਇੱਕ ਦੋ ਵੀਡੀਓ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਈਆਂ, ਉਦੋਂ ਜਰਸੀਆਂ ਗਾਵਾਂ ਵੇਚੀਆਂ ਸੀ ਵੀਰ ਜੀ ਉਹਨਾਂ ਨੇ ਘਰ ਦੀਆਂ ਹੀ। ਚੰਗੀ ਬਰੀਡ ਸੀ ਉਹ ਵੀ। ਤੇ ਆਹ ਵੀ ਮੱਝ ਬੜੀ ਤਗੜੀ ਆ ਉਸ ਤਰ੍ਹਾਂ, ਇਹ ਵੇਚਣੀ ਨਹੀਂ ਆ ਨਾ ਉਸ ਤਰ੍ਹਾਂ? ਤੇ ਇਹ ਕਿੰਨਾ? ਉਹ ਨਹੀਂ ਵੇਚਣੀ। ਤੇ ਉਹ ਤਰ੍ਹਾਂ ਕਿੰਨਾ ਕੁ ਦੁੱਧ ਕੱਢ ਦਿੰਦੀ ਆ?
ਉਹ ਤੇ 21-22 ਲੀਟਰ ਕੱਢਦੀ ਹੈ।
ਅੱਛਾ, 21-22 ਲੀਟਰ ਕੱਢਦੀ ਆ।
ਇਹਨੇ 19 ਤੋਂ ਪਲੱਸ।
ਇਹੋ ਜਿਹੇ ਮਤਲਬ ਰਿਕਾਰਡ ਵਾਲੀਆਂ ਮੱਝਾਂ ਵੀਰ ਜੀ ਉਹਨਾਂ ਦੇ ਘਰ ਦੇ ਆਪਣੀਆਂ ਹੀ। ਤੋਰੋ ਹਾਂ ਫਿਰ। 19 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਇਹਦਾ ਪਿਛਲੇ ਸੂਏ ਦਾ ਜਿਹੜਾ ਚੋਇਆ। ਤੇ ਐਰਕੀ ਉਸ ਤਰ੍ਹਾਂ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਐਰਕੀ 20 ਤੋਂ ਪਲੱਸ ਦੁੱਧ ਦਊਗੀ ਵੀਰ ਜੀ।
20 ਤੋਂ ਪਲੱਸ ਹੀ ਜਿਹੜਾ ਚੱਲੂਗੀ, ਕਿਉਂਕਿ ਹੁਣ ਜਿਹੜਾ ਵਾ ਮੌਸਮ ਵੀ ਗਾੜੀ ਚੰਗਾ ਵਾ, ਸਟਾਲੇ ਸਟੂਲੇ ਚੱਲ ਪੈਣੇ ਆ, ਦੁੱਧ ਵਾਲਾ ਮੌਸਮ ਹੈ ਜਿਹੜਾ ਪੂਰਾ। ਪੂਰੀ ਵੱਡੀ ਮੱਝ ਆ ਜਿਹੜੀ, ਆਹ ਦੇਖ ਸਕਦੇ ਜੀ, ਬੜੇ ਕਮਾਲ ਦੀ ਆ ਜਿਹੜੀ। ਆਜੋ ਲੈ ਆਓ ਜੀ।
ਤਿਆਰੀ 'ਚ ਹੀ ਆ ਲਗਭਗ, ਬਹੁਤਾ ਜ਼ਿਆਦਾ ਟਾਈਮ ਨਹੀਂ ਖੜਨਾ ਇਹਨੇ ਸੂਣ 'ਚ। ਬਾਕੀ ਕੋਈ ਵੀਰ ਆਣ ਕੇ ਵੇਖੇ ਇੱਕ ਵਾਰੀ। ਖੜੇ ਕੋਈ ਸਾਂਭ ਵਾਲਾ।
ਸੀਲ ਆ ਮੱਝ ਬਿਲਕੁਲ ਐ, ਵੇਖੋ ਮੂੰਹ ਮਾਂ ਐ, ਜਿੱਦਾਂ ਮਰਜ਼ੀ ਫੜੇ ਕੋਈ।
ਠੀਕ ਆ।
ਹਾਂਜੀ, ਹਾਂਜੀ। ਉਦਾਂ ਥੋੜਾ ਕੁ ਤੁਹਾਡੇ ਕਰਕੇ ਨਾ ਵੀਡੀਓ ਕਰਕੇ ਡਰ।
ਹਾਂਜੀ, ਬਾਹਰਲੇ ਬੰਦੇ ਥੋੜਾ ਘੱਟ ਆਉਂਦੇ ਆ।
ਹਾਂਜੀ, ਹਾਂਜੀ।
ਠੀਕ ਆ, ਬੰਦ। ਬਾਕੀ ਚੰਗੇ ਪਸ਼ੂ ਦਾ ਜਿਹੜਾ ਵਾਧਾ ਹੁੰਦਾ ਵਾ, ਹੁਣ ਚਲੋ ਬਰੀਡ ਵੀਰ ਜੀ ਉਹਨਾਂ ਨੇ ਆਪਣੇ ਘਰ ਦੀ ਤਿਆਰ ਕੀਤੀ ਆ, ਸਾਂਭ ਸੰਭਾਈ ਤੇ ਚਲੋ ਉਹੀ ਹੁੰਦੀ ਆ। ਤੇ ਆਹ ਥਣ ਇਹਦੇ ਇੱਕ ਵਾਰੀ ਦੇਖ ਸਕਦੇ, ਚੰਗੇ ਗੈਪ ਤੇ, ਤੇ ਹਵਾਨੇ ਤੇ ਦੋਨਾਂ ਪਾਸੇ ਨਾੜਾਂ ਜਿਹੜੀਆਂ ਚੰਗੀਆਂ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹ ਫੋਨ ਤੇ ਹੋਊਗਾ।
ਅੱਛਾ, ਇਹਦਾ ਮੁੱਲ ਫੋਨ ਤੇ ਕੋਈ ਪੁੱਛ ਲੇ ਨਾ।
ਹਾਂਜੀ, ਹਾਂਜੀ।
ਕੋਈ ਫੋਨ ਕਰਕੇ ਪੁੱਛ ਲੇ। ਬਾਕੀ ਕੋਈ ਵੀਰ ਆਣ ਕੇ ਵੇਖੇ ਤੇ ਫੇਰ ਹੀ ਸੌਦਾ ਕਰੇ ਇੱਕ ਵਾਰੀ। ਗਾਂ ਵੀ ਦਿਖਾ ਦਈਏ ਹੁਣ ਤੁਹਾਨੂੰ। ਆਹ ਗਾਵਾਂ ਇੱਧਰ ਜਿਹੜੀਆਂ।
ਆਹ ਕਾਲੀ ਗਾਂ ਵਿੱਚ ਜੀ।
ਅੱਛਾ, ਆਹ ਵਾਲੀ ਕਾਲੀ ਗਾਂ, ਠਾ ਦਿਓ ਇੱਕ ਵਾਰੀ। ਹਾਂ, ਦੇਖ ਸਕਦੇ, ਇਹ ਵੀ ਸਾਰੀਆਂ ਚੰਗੀ ਬਰੀਡ ਵਾਲੀਆਂ ਜਿਹੜੀਆਂ ਵੱਡੀਆਂ ਫਾਰਮਾਂ 'ਚ ਜਿਹੜੀਆਂ ਗਾਂ।
ਅਜੇ ਥੋੜੇ ਦਿਨ ਹੋਏ।
ਆਹ ਦੇਖ ਸਕਦੇ ਜੇ, ਮੈਲੇ ਤੇ ਡਈ ਆ ਚੱਲਣ, ਮੈਲਾ ਡਈ ਮਾਰਨ। ਆਹ ਜਰਸੀ ਵੈੜਾਂ ਵੀ ਆਪਾਂ ਦੇਖ ਸਕਦੇ, ਪੂਰੀ ਫੁੱਲ ਬਰੀਡ ਵਾਲੀਆਂ ਜਰਸੀ ਵੈੜਾਂ ਵਾ ਜਿਹੜੀਆਂ ਘਰੇ ਰੱਖੀਆਂ ਵੀਰ ਜੀ ਉਹਨਾਂ ਨੇ। ਕਿੰਨੇ ਚਿਰ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ 20 ਕੁ ਦਿਨ ਹੋ ਗਏ ਇਹਨੂੰ ਸੂਈ ਨੂੰ ਤੇ ਬੱਚਾ ਇਹਦਾ ਨਾ ਮਰ ਗਿਆ ਸੀ।
ਅੱਛਾ, ਬੱਚਾ ਨਹੀਂ ਹੈਗਾ ਹੁਣ ਇਹਦਾ?
ਹਾਂਜੀ, ਹਾਂਜੀ, ਬੱਚਾ ਨਹੀਂ।
ਠੀਕ ਆ। ਇਹ ਵੀ ਕਾਲੀ ਜਰਸੀ 'ਚ ਆ ਜਿਹੜੀ, ਹਾਈਟ ਲੈਂਥ ਦੀ ਇਹ ਵੀ ਚੰਗੀ ਆ। ਅਜੇ ਆਹ ਦੇਖ ਸਕਦੇ ਡਈ ਮੈਲਾ ਮਾਰਨ। ਤੇ ਉਸ ਤਰ੍ਹਾਂ ਦੁੱਧ ਕਿੰਨਾ ਇਹਦੇ ਕੋਲ?
ਇਸ ਵੇਲੇ 13 ਕੁ ਲੀਟਰ ਹੈਗਾ ਜੀ।
ਅੱਛਾ, 13 ਕੁ ਲੀਟਰ ਆ। ਹਾਂਜੀ। ਠੀਕ ਆ। ਤੇ ਕਿੰਨਾ ਕੁ ਦੁੱਧ ਉਸ ਤਰ੍ਹਾਂ ਕਰ ਜੂਗੀ ਇਹ?
ਦੁੱਧ ਇਹ ਕਰ ਜੂਗੀ 18, 17-18 ਲੀਟਰ ਦੁੱਧ।
ਅੱਛਾ, 17-18 ਲੀਟਰ ਕਰ ਜੂਗੀ।
ਪਹਿਲੇ ਸੂਏ ਜੀ।
ਠੀਕ ਆ, ਪਹਿਲਾ ਸੂਆ ਇਸ। ਅੱਛਾ, ਮੂੰਹ ਚਾਰ ਦੰਦ ਆ। ਤੇ ਬਾਕੀ ਉਸ ਤਰ੍ਹਾਂ ਗਾਵਾਂ ਜਿਹੜੀਆਂ, ਉਹ ਕਿੰਨੇ ਕਿੰਨੇ ਕੁ ਦੁੱਧ ਵਾਲੀਆਂ ਜਿਹੜੀਆਂ ਪਰਲੀਆਂ
ਖਲੋਤੀਆਂ? ਉਹ ਕੋਈ 25 ਲੀਟਰ ਆਲੀ, ਕੋਈ 28 ਲੀਟਰ ਆਲੀ, ਉਹ ਦੋ ਹੀ ਆ ਗਾਈਆਂ।
ਅੱਛਾ, ਉਹ ਗਾਵਾਂ ਦੋ ਹੀ ਆ, ਬਾਕੀ ਸਾਰੀਆਂ ਵੱਛੀਆਂ ਹੀ ਆ।
ਹਾਂਜੀ।
ਤੇ ਆਹ ਵੱਛੀ ਪਹਿਲਣ ਸੂਈ ਆ। ਹਾਂਜੀ। ਤੋਰ ਦੋ ਇੱਕ ਵਾਰੀ ਇਹਨੂੰ ਫੜ ਕੇ। ਖੁੱਲੀਆਂ ਰਹਿੰਦੀਆਂ ਵਾ ਇਸ ਤਰ੍ਹਾਂ ਹੀ। ਇਹ ਵੀ ਘਰ ਦੀ ਤਿਆਰ ਕੀਤੀ?
ਘਰ ਦੇ ਹੀ ਮਾਲ ਸਾਰਾ।
ਠੀਕ ਆ। ਇੱਕ ਵਾਰੀ ਲੈ ਆਇਓ, ਇੱਧਰ ਨੂੰ ਲੈ ਆਇਓ ਇਹਨੂੰ। ਬਰੀਡ ਚ ਆ ਮਤਲਬ ਉਸ ਤਰ੍ਹਾਂ। ਆਹ ਦੇਖ ਸਕਦੇ ਜੀ। ਚਲੋ ਛੱਡ ਦਿਓ ਇੱਕ ਵਾਰੀ ਫਿਰ। ਤੇ ਇਹਦਾ ਫਿਰ ਕਿੰਨਾ ਰੱਖੀਏ ਮੁੱਲ ਇਹਦਾ?
ਜੀ, ਇਹਦਾ ਰੇਟ
ਅੱਛਾ, ਇਹਦਾ ਵੀ ਫੋਨ ਤੇ ਹੀ ਕਰ ਦੇਣਾ ਵਾ। ਹਾਂਜੀ। ਬਾਕੀ ਚਲੋ ਫਿਰ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਹੋ ਜਾਊਗਾ। ਹਾਂਜੀ। ਕੋਈ ਵੀਰ ਉਸ ਹਿਸਾਬ ਨਾਲ ਕੋਈ ਫੋਨ ਲਾ ਲੇ, ਹਨਾ?
ਹਾਂਜੀ, ਤੇ ਸੀਲ ਘਰ ਰੱਖਣ ਵਾਲੇ ਡੰਗਰ ਬੜੇ।
ਤੇ ਬਾਕੀ ਆਪਣੀ ਚਲੋ ਕੋਈ ਵੀਰ ਤਸੱਲੀ ਕਰਕੇ ਤੇ ਵੇਖ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੇ ਜੀ।